ਆਹ ਵੀਡੀਓ ਤੁਹਾਨੂੰ ਗੁਰੂਹਰਸਹਾਏ ਤੋਂ ਦਿਖਾ ਰਹੇ, ਜਿੱਥੇ ਕਿ ਹਿੰਦੁਸਤਾਨ ਪਾਕਿਸਤਾਨ ਦੇ ਹਾਲਾਤ ਵੇਖਦੇ ਹੋਏ ਪੈਟਰੋਲ ਪੰਪਾਂ ਦੇ ਪੂਰੀ ਤਰ੍ਹਾਂ ਨਾਲ ਭਜਦੜ ਦਿਖਾਈ ਦੇ ਰਹੀ ਹੈ। ਹਾਲਾਂਕਿ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਨਾ ਘਬਰਾਉਣ ਦੀ ਅਪੀਲ ਕੀਤੀ ਗਈ ਹੈ, ਪਰ ਫਿਰ ਵੀ ਲੋਕਾਂ ਵਿੱਚ ਘਬਰਾਹਟ ਸਾਫ਼-ਸਾਫ਼ ਤੇ ਦੇਖੀ ਜਾ ਰਹੀ। ਲੋਕ ਜਿਹੜੇ ਨੇ ਵੱਡੀ ਗਿਣਤੀ ਵਿੱਚ ਪੈਟਰੋਲ ਪੰਪਾਂ ਤੇ ਆਪਣੇ ਵਹੀਕਲ ਲਿਆ ਕੇ ਪੈਟਰੋਲ ਡੀਜ਼ਲ ਦੀਆਂ ਟੈਂਕੀਆਂ ਫੁੱਲ ਕਰਵਾ ਰਹੇ ਹਨ। ਹਾਲਾਂਕਿ ਪੈਟਰੋਲ ਪੰਪ ਵਾਲਿਆਂ ਦਾ ਵੀ ਇਹੀ ਕਹਿਣਾ ਹੈ ਕਿ ਪੈਟਰੋਲ ਡੀਜ਼ਲ ਦੀ ਕਿਸੇ ਤਰ੍ਹਾਂ ਦੀ ਘਾਟ ਨਹੀਂ ਆਉਣ ਦਿੱਤੀ ਜਾਵੇਗੀ। ਦੁਬਾਰਾ ਫਿਰ ਦੱਸ ਦਈਏ ਕਿ ਗੁਰੂਹਰਸਹਾਏ ਵਿੱਚ ਪੈਟਰੋਲ ਪੰਪਾਂ ਤੇ ਲੋਕ ਭਾਰੀ ਗਿਣਤੀ ਵਿੱਚ ਪਹੁੰਚ ਚੁੱਕੇ ਹਨ। ਭਾਵੇਂ ਕਿਸੇ ਕੋਲ ਟਰੱਕ ਹੈ, ਭਾਵੇਂ ਕਿਸੇ ਕੋਲ ਕਾਰ ਹੈ, ਭਾਵੇਂ ਕਿਸੇ ਕੋਲ ਮੋਟਰਸਾਈਕਲ, ਟਰੈਕਟਰ ਜਾਂ ਫਿਰ ਕੋਈ ਵੀ ਵਹੀਕਲ ਹੋਵੇ, ਹਰ ਇੱਕ ਵੱਲੋਂ ਟੈਂਕੀ ਫੁੱਲ ਕਰਵਾਈ ਜਾ ਰਹੀ ਹੈ।
ਤੁਹਾਡਾ ਧੰਨਵਾਦ ਵੀ ਤੁਸੀਂ ਇੰਨਾ ਕੁਝ ਸਿਖਾ ਰਹੇ ਜੇ, ਪਰ ਇੰਨੀ ਕੋਈ ਡਰਨ ਵਾਲੀ ਲੋੜ ਨਹੀਂ ਹੈਗੀ। ਇਹ ਆਪਾਂ ਨੂੰ ਦਿਖੀ ਜਾਂਦਾ ਹੈ ਕੀ ਹੋ ਰਿਹਾ ਇੱਥੇ। ਚਲੋ ਇਹਤਿਆਤ ਤਾਂ ਜ਼ਰੂਰ ਰੱਖਣੀ ਚਾਹੀਦੀ, ਪਰ ਆਹ ਐਡੀ ਕੋਈ ਐਡੀ ਗੱਲ ਨਹੀਂ ਹੈਗੀ ਕਿ ਆਪਾਂ ਪੰਪਾਂ ਤੇ ਰਸ਼ ਕਰ ਦਈਏ ਜਾਂ ਆਪਾਂ ਕਿਸੇ ਕਰਿਆਨੇ ਵਾਲੀ ਦੁਕਾਨ ਤੇ ਰਸ਼ ਕਰ ਦਈਏ। ਕੋਈ ਐਡੀ ਵੱਡੀ ਗੱਲ ਨਹੀਂ ਹੈਗੀ, ਬਿਲਕੁਲ ਠੀਕ ਹੈ ਸਾਰਾ ਸਿਸਟਮ। ਕੋਈ ਇਹੋ ਜਿਹੀ ਘਬਰਾਉਣ ਦੀ ਲੋੜ ਨਹੀਂ ਲੋਕਾਂ ਨੂੰ। ਇਹ ਤਾਂ ਪਤਾ ਨਹੀਂ ਕਿਉਂ ਅਹ ਭੇਡ ਚਾਲ ਹੀ ਬਣਾ ਲਈ ਲੋਕਾਂ ਨੇ ਵੀ ਆਪਾਂ ਡਰਮ ਭਰਾ ਲਈਏ, ਪੈਟਰੋਲ ਭਰਾ ਲਈਏ। ਕੋਈ ਐਡੀ ਘਬਰਾਉਣ ਵਾਲੀ ਲੋੜ ਨਹੀਂ ਹੈਗੀ ਮਤਲਬ।
ਪਰ ਸੋਢੀ ਸਾਹਿਬ, ਗੁਰੂਹਰਸਹਾਏ ਚ ਪ੍ਰਸ਼ਾਸਨ ਨੇ ਕੋਈ ਅਲਰਟ ਨਹੀਂ ਦਿੱਤਾ, ਪ੍ਰਸ਼ਾਸਨ ਸੇਫ ਹੈ।
ਕਰਨਾ ਚਾਹੀਦਾ ਜੀ, ਜੇ ਹਾਂ।
ਪਰ ਪ੍ਰਸ਼ਾਸਨ ਵੱਲੋਂ ਤਿਆਰੀ ਪੂਰੀ ਹੈ, ਸੇਫ ਹੈ, ਕੋਈ ਖਤਰੇ ਵਾਲੀ ਗੱਲ ਨਹੀਂ ਦੱਸੀ ਜਾ ਰਹੀ।
ਨਹੀਂ ਹੈਗੀ ਕੋਈ ਵੀ, ਮਤਲਬ ਅਹ, ਜੇ ਕੋਈ ਹੁਣ ਬਾਰਡਰਾਂ ਤੋਂ ਲੋਕ ਸਮਾਨ ਚੱਕ ਰਹੇ ਨੇ, ਆਪਦੀ ਮਰਜ਼ੀ ਨਾਲ ਲਿਆ ਰਹੇ ਨੇ, ਤੇ ਉਹਨੇ ਫੌਜ ਨੇ ਤਾਂ ਨਹੀਂ ਕਿਹਾ ਵੀ ਤੁਸੀਂ ਲੈ ਜਾਓ। ਜਦੋਂ ਆਪਣੀ ਫੌਜ ਹੀ ਇੰਨੀ ਕੁ ਜ਼ਿਆਦਾ ਹੈ, ਉਹਨਾਂ ਦੀ ਉਨੀ ਆਬਾਦੀ ਹੈ, ਆਪਣੀ ਉਨੀ ਫੌਜ ਹੈ, ਦੱਸੋ। ਤੇ ਜੇ ਇਹੋ ਜਿਹੀ ਕੋਈ ਗੱਲਬਾਤ ਹੁੰਦੀ ਤੇ ਆਪਾਂ ਨੂੰ ਫੌਜ ਕਹਿੰਦੀ ਨਾ, ਜਾਂ ਪ੍ਰਸ਼ਾਸਨ ਆਪਾਂ ਨੂੰ ਕਹਿੰਦਾ ਨਾ ਇੱਥੇ, ਜਾਂ ਇੱਥੇ ਰਾਤ ਨੂੰ ਆਪਾਂ ਨੂੰ ਗਸ਼ਤ ਨਾ ਕਰਦੇ ਉਹ ਵੀ ਆਹ ਗੱਲ ਹੈ। ਜਦੋਂ ਹੈ ਹੀ ਕੁਛ ਨਹੀਂ ਗੱਲਬਾਤ, ਇਹ ਤਾਂ ਐਵੇਂ ਘਬਰਾਹਟ ਦੇ ਵਿੱਚ ਲੋਕ ਜਿਹੜਾ ਕਰ ਰਹੇ ਕੰਮ, ਇਹ ਨਹੀਂ ਕਰਨਾ ਚਾਹੀਦਾ।
ਧੰਨਵਾਦ। ਹਾਂਜੀ ਅਮਨ ਜੀ, ਕੀ ਕਹਿਣਾ ਚਾਹੁੰਦੇ ਹੋ ਜਿਵੇਂ ਅੱਜ ਰਸ਼ ਪਿਆ ਪੰਪਾਂ ਤੇ?
ਇਹ ਨਾ ਅ, ਲੋਕ ਮੇਰੇ ਹਿਸਾਬ ਨਾਲ ਕਿਸੇ ਨਾ ਕਿਸੇ ਪਾਸੇ ਗਲਤਫਹਿਮੀ ਦੇ ਸ਼ਿਕਾਰ ਨੇ। ਐਸੀ ਕੋਈ ਨੌਬਤ ਨਹੀਂ ਆਈ ਕਿ ਸਾਨੂੰ ਤੇਲ ਸਟੋਰ ਕਰਨਾ ਪਵੇ। ਪੰਪ ਵਾਲਿਆਂ ਨਾਲ ਗੱਲ ਹੋਈ ਏ, ਪੰਪਾਂ ਤੇ ਤੇਲ ਬਹੁਤ ਹੈ, ਪਰ ਲੋਕਾਂ ਨੂੰ ਬੇਨਤੀ ਹੈ ਕਿ ਅਫਵਾਹਾਂ ਤੋਂ ਬਚੋ। ਕਿਸੇ ਤਰ੍ਹਾਂ ਦੀ ਕੋਈ ਸ਼ਾਰਟੇਜ ਹੈ ਨਹੀਂ, ਇਸ ਵਾਸਤੇ ਤੇਲ ਸਟੋਰ ਕਰਨ ਦਾ ਕੋਈ ਬੈਨੀਫਿਟ ਹੈ ਨਹੀਂ। ਪੰਪਾਂ ਤੇ ਤੇਲ ਵਾਧੂ ਹੈ, ਦੇਸ਼ ਸੁਰੱਖਿਅਤ ਹੱਥਾਂ ਵਿੱਚ ਹੈ। ਇਸ ਵਾਸਤੇ ਹਰ ਗੁਰੂਹਰਸਹਾਏ ਨਿਵਾਸੀ ਨੂੰ ਅਤੇ ਪੂਰੇ ਪੰਜਾਬ ਦੇ ਨਿਵਾਸੀਆਂ ਨੂੰ ਬੇਨਤੀ ਹੈ, ਅਫਵਾਹਾਂ ਤੋਂ ਬਚੋ, ਤੇ ਉਹਨਾਂ ਲੋਕਾਂ ਨੂੰ ਵੀ ਬੇਨਤੀ ਹੈ ਜਿਹੜੇ ਅਫਵਾਹਾਂ ਫੈਲਾਉਂਦੇ ਨੇ ਕਿ ਤੁਸੀਂ ਇਹਨਾਂ ਚੀਜ਼ਾਂ ਤੋਂ ਲੋਕਾਂ ਨੂੰ ਸੁਚੇਤ ਕਰੋ।